ਬਾਬਾ ਜੀ, ਥੋੜਾ ਜਿਹਾ ਇਤਿਹਾਸ ਬਾਰੇ ਗੱਲ ਦੱਸੋ, ਨਾਲੇ ਸਾਰੀ ਵੀਡੀਓ ਬਣ ਜਾਣੀ ਹੈ। ਹਾਂਜੀ, ਮੈਂ ਇਤਿਹਾਸ ਤਾਂ ਉਹ ਲੈ ਲਿਓ। ਚਾਚਾ ਆਈਏ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਟਿੱਕੀ ਸਾਹਿਬ ਪਹੁੰਚੇ ਆ ਜੀ ਤੇ ਪਿੰਡ SEKHA ਕਲਾਂ ਤੋਂ ਸੰਗਤਾਂ ਆਈਆਂ ਜੀ। ਦੋ ਬੱਸਾਂ ਭਰ ਕੇ ਆਈਆਂ ਸੰਗਤਾਂ, ਦਰਸ਼ਨ ਕਰਨ ਵਾਸਤੇ ਇਸ ਜਗ੍ਹਾ ਤੇ ਆਏ ਆ ਤੇ ਅੱਜ ਤੁਹਾਨੂੰ ਗੱਲਬਾਤ ਕਰਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਸੀਂ ਹੁਣ ਰਾੜਾ ਸਾਹਿਬ ਤੋਂ ਹੁੰਦੇ ਹੋਏ ਗੁਰਦੁਆਰਾ ਤਪੋਵਨ ਢੱਕੀ ਸਾਹਿਬ, ਪਿੰਡ ਮਕਸੂਦਣਾ, ਜ਼ਿਲ੍ਹਾ ਲੁਧਿਆਣਾ ਵਿਖੇ ਪਹੁੰਚ ਚੁੱਕੇ ਹਾਂ।
ਅਸੀਂ ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਲੌਰ ਸਿੰਘ ਸਿੱਧੂ ਦੀ ਸੰਗਤ ਸਦਕਾ ਅਸੀਂ ਗੁਰਦੁਆਰਾ ਰਾੜਾ ਸਾਹਿਬ ਪਹੁੰਚ ਕੇ, ਗੁਰਦੁਆਰਾ ਤਪੋਵਨ ਸਾਹਿਬ ਪਹੁੰਚ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਦਰਸ਼ਨ ਕਰਨ ਲਈ। ਇਸ ਤਰ੍ਹਾਂ ਜਲੌਰ ਸਿੰਘ ਸਿੱਧੂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।